ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੱਜਣ ਠੱਗ। ਗੁਰੂ ਨਾਨਕ ਦੇਵ ਜੀ ਜਦੋਂ ਆਪਣੀ ਪਹਿਲੀ ਉਦਾਸੀ ਧਰਮ ਪ੍ਰਚਾਰ ਲਈ ਯਾਤਰਾ 'ਤੇ ਸਨ, ਤਾਂ ਉਹ ਇੱਕ ਕਸਬੇ ਵਿੱਚ ਪਹੁੰਚੇ, ਜਿੱਥੇ ਸੱਜਣ ਨਾਮ ਦਾ ਇੱਕ ਠੱਗ ਰਹਿੰਦਾ ਸੀ। ਸੱਜਣ ਨੇ ਇੱਕ ਸਰਾਵਾਂ ਬਣਾਈ ਹੋਈ ਸੀ, ਜਿੱਥੇ ਉਹ ਰਾਹਗੀਰਾਂ ਨੂੰ ਠੱਗਦਾ ਸੀ। ਉਹ ਰਾਤ ਨੂੰ ਉਹਨਾਂ ਦਾ ਸਾਰਾ ਸਾਮਾਨ ਲੁੱਟ ਕੇ ਉਹਨਾਂ ਨੂੰ ਮਾਰ ਦਿੰਦਾ ਸੀ। ਜਦੋਂ ਗੁਰੂ ਜੀ ਉਸਦੀ ਸਰਾਵਾਂ ਵਿੱਚ ਪਹੁੰਚੇ, ਤਾਂ ਸੱਜਣ ਨੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ। ਉਹ ਸੋਚਦਾ ਸੀ ਕਿ ਗੁਰੂ ਜੀ ਕੋਲ ਬਹੁਤ ਧਨ ਹੋਵੇਗਾ, ਪਰ ਗੁਰੂ ਜੀ ਨੇ ਉਸਦੇ ਮਨ ਦੀ ਖੋਟ ਨੂੰ ਜਾਣ ਲਿਆ। ਰਾਤ ਨੂੰ ਜਦੋਂ ਸਾਰੇ ਸੌਂ ਗਏ, ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਸ਼ਬਦ ਗਾਉਣ ਲਈ ਕਿਹਾ। ਊਜਲ ਕਿਹਾ ਚਿਲਕਣਾ ਘੋਟਤ ਕਾਲੜੀ ਮਸ, ਧੋਤਿਆਂ ਝੂਠ ਨ ਉਤਰੇ ਜੋ ਸੋ ਧੋਤਾ ਤਿਸ। ਇਸ ਸ਼ਬਦ ਦਾ ਭਾਵ ਸੀ ਕਿ ਜਿਵੇਂ ਕਾਂਸੇ ਦੇ ਬਰਤਨ ਨੂੰ ਬਾਹਰੋਂ ਜਿੰਨਾ ਮਰਜ਼ੀ ਸਾਫ਼ ਕਰ ਲਈਏ, ਅੰਦਰੋਂ ਉਸਦੀ ਕਾਲਕ ਨਹੀਂ ਜਾਂਦੀ, ਉਸੇ ਤਰ੍ਹਾਂ ਬਾਹਰੀ ਦਿਖਾਵੇ ਨਾਲ ਮਨ ਦੀ ਮੈਲ ਨਹੀਂ ਉਤਰਦੀ। ਇਹ ਸ਼ਬਦ ਸੁਣ ਕੇ ਸੱਜਣ ਠੱਗ ਦਾ ਹਿਰਦਾ ਪਿਘਲ ਪਿਘਲ ਗਿਆ ਅਤੇ ਉਸਨੇ ਗੁਰੂ ਜੀ ਅੱਗੇ ਆਪਣੇ ਕੀਤੇ ਪਾਪਾਂ ਦਾ ਇਨਕਾਰ ਕਰਕੇ ਮੁਆਫ਼ੀ ਮੰਗੀ। ਗੁਰੂ ਜੀ ਨੇ ਉਸਨੂੰ ਸਿੱਧੇ ਰਾਹ 'ਤੇ ਚੱਲਣ ਦੀ ਸਿੱਖਿਆ ਦਿੱਤੀ ਅਤੇ ਉਸਦੀ ਸਰਾਵਾਂ ਨੂੰ ਧਰਮਸ਼ਾਲਾ ਬਣਾਉਣ ਦਾ ਹੁਕਮ ਦਿੱਤਾ। ਇਸ ਤਰ੍ਹਾਂ ਸੱਜਣ ਠੱਗ ਗੁਰੂ ਜੀ ਦਾ ਸੱਚਾ ਸਿੱਖ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।